ਵਾਪਸ ਬੰਬੇ ਆਂਦਾ, ਆ ਕੇ ਤਿੰਨ ਸੌ ਕਰਦਾ, ਆ ਕੇ ਉਹ ਦੋ ਸੌ ਕਰਦਾ, ਆ ਕੇ ਸੌ ਕਰਦਾ ਔਰ ਰਨਾਂ ਦੀ ਮਸ਼ੀਨ ਕਹਿਣ ਲੱਗ ਗਏ ਲੋਕ। ਕਦੇ ਉਹਨੂੰ ਫਿਟਨੈਸ ਦੇ ਨਾਂ ਤੇ ਡ੍ਰੌਪ ਕੀਤਾ ਜਾਂਦਾ, ਕਦੇ ਲੌਬਿੰਗ ਜਿਹੜੀ ਹੈ ਉਹ ਮੁੰਡੇ ਨੂੰ ਆਉਣ ਨਹੀਂ ਦਿੰਦੀ। ਇੱਥੋਂ ਤੱਕ ਕਿਹਾ ਗਿਆ ਕਿ ਉਸ ਨੌਜਵਾਨ ਦੇ ਪਿੱਛੇ ਇੱਕ ਏਜੰਡਾ ਹੈ ਕਿ ਉਹਨੂੰ ਟੀਮ ਦੇ ਵਿੱਚ ਨਹੀਂ ਲਿਆ ਜਾ ਰਿਹਾ। ਇੰਨਾ ਇਗਨੋਰ ਹੋਇਆ, ਇੰਨਾ ਇਗਨੋਰ ਹੋਇਆ, ਰਨ ਹੀ ਰਨ, ਰਨ ਹੀ ਰਨ।
ਕਦੇ ਇਹ ਕਹਿ ਦਿੱਤਾ ਗਿਆ
ਮਤਲਬ ਉਹਨਾਂ ਬੰਦਿਆਂ ਦਾ ਵੀ ਟੈਸਟ ਟੀਮ 'ਚ ਨਾਮ ਆ ਗਿਆ ਜਿਹੜੇ ਉਹਦੇ ਸਾਹਮਣੇ ਦਸ ਪੈਸੇ ਵੀ ਨਹੀਂ ਸੀਗੇ। ਜਦੋਂ ਉਹ ਸਭ ਤੋਂ ਛੋਟਾ ਸੀਗਾ, ਮੇਰੇ ਖਿਆਲ ਅੰਡਰ ਚੌਦਾਂ ਜਦੋਂ ਖੇਡ ਰਿਹਾ ਸੀ, ਤਾਂ ਸਚਿਨ ਤੇਂਦੁਲਕਰ ਦਾ ਰਿਕਾਰਡ ਉਹ ਮੁੰਡਾ ਤੋੜਦਾ, ਚਾਰ ਸੌ ਅਠਾਹਠ ਰਨ ਉਹ ਕਰਦਾ।
ਚਾਰ ਸੌ ਅਠਾਹਠ ਰਨ ਸ਼ਾਇਦ।
ਵਾਹ ਕਮਾਲ ਯਾਰ, ਜ਼ਿੰਦਗੀ 'ਚ ਸਿੱਖਣਾ ਤਾਂ ਸਰਫਰਾਜ਼ ਖਾਨ ਤੋਂ ਸਿੱਖੋ। ਗਰੀਬੀ ਗੁਰਬਤ ਕੱਟੀ ਉਹਦੇ ਪਿਓ ਨੇ, ਮਾੜਾ ਸਮਾਂ ਦੇਖਿਆ, ਪਰ ਫਿਰ ਵੀ ਮੋਸ਼ੀਨ ਖਾਨ ਉਹਦਾ ਭਰਾ ਅੰਡਰ ਉੱਨੀ ਚ ਰਨ ਕੀਤੇ, ਇੰਡੀਆ ਭਾਵੇਂ ਫਾਈਨਲ ਹਾਰਿਆ, ਦੋਵੇਂ ਭਰਾ ਰਨ ਮਸ਼ੀਨ ਨੇ।
ਮੱਕੜ ਸਾਹਿਬ ਕਹਿੰਦੇ ਸੁਪਨੇ ਦੇਖਣੇ ਤੇ ਉਹਨਾਂ ਨੂੰ ਸੱਚ ਹੋਣ 'ਚ ਬਹੁਤ ਟਾਈਮ ਲੱਗਦਾ, ਪਰ ਉਹਦੀ ਇੱਕ ਉਦਾਹਰਨ ਸਰਫਰਾਜ਼ ਖਾਨ ਹੈ। ਬੜੇ ਦੇਰ ਤੋਂ ਮੁੰਡਾ ਰਣਜੀ ਟਰੋਫੀ 'ਚ ਰਨ ਕਰ ਰਿਹਾ ਹੈ। ਬੜੇ ਸਾਰੇ ਸਵਾਲ ਵੀ ਉਹਦੇ ਉੱਤੇ ਪੈਦਾ ਹੋਏ ਕਿ ਕਿਉਂ ਨਹੀਂ ਖੜਾਇਆ ਜਾ ਰਿਹਾ, ਪਰ ਜਦੋਂ ਉਹਨੂੰ ਮੌਕਾ ਮਿਲਦਾ ਦੋਵੇਂ ਇਨਿੰਗਾਂ 'ਚ ਪੰਜਾਹ ਰਨ ਦੀ।
ਜਗਪ੍ਰੀਤ, ਮੈਂ ਇੱਕ ਐਪੀਸੋਡ 'ਚ ਕਿਹਾ ਸੀਗਾ ਕਿ ਪੰਜਾਬੀਓ ਇੰਨੀ ਹਿੰਡ ਰੱਖੋ, ਇੰਨੀ ਹਿੰਡ ਰੱਖੋ ਕਿ ਜਦੋਂ ਤੱਕ ਤੁਹਾਡੇ ਸੁਪਨੇ ਪੂਰੇ ਨਾ ਹੋ ਜਾਣ ਰੁਕੋ ਨਾ। ਉਹ ਫਿਲਮ ਆਈ ਸੀ ਨਾ ਜਿਹੜੀ, ਜਿਹਦੇ 'ਚ ਬਾਰ੍ਹਵੀਂ ਪਾਸ ਦੇ ਵਿੱਚ ਉਹ ਡਟਿਆ ਰਹਿੰਦਾ, ਲੱਗਿਆ ਰਹਿੰਦਾ, ਲੱਗਿਆ ਰਹਿੰਦਾ ਤੇ ਇੱਕ ਦਿਨ ਆਪਦੇ ਉਸ ਮੁਕਾਮ ਨੂੰ ਹਾਸਲ ਕਰਦਾ। ਇਹ ਪੰਜਾਬ ਦੇ ਹਰ ਨੌਜਵਾਨ ਵਾਸਤੇ ਸਰਫਰਾਜ਼ ਖਾਨ ਇੱਕ ਉਦਾਹਰਨ ਹੈ। ਇੰਨਾ ਇਗਨੋਰ ਹੋਇਆ, ਇੰਨਾ ਇਗਨੋਰ ਹੋਇਆ, ਰਨ ਹੀ ਰਨ, ਰਨ ਹੀ ਰਨ।
ਕਦੇ ਇਹ ਕਹਿ ਦਿੱਤਾ ਗਿਆ
ਮਤਲਬ ਉਹਨਾਂ ਬੰਦਿਆਂ ਦਾ ਵੀ ਟੈਸਟ ਟੀਮ 'ਚ ਨਾਮ ਆ ਗਿਆ ਜਿਹੜੇ ਉਹਦੇ ਸਾਹਮਣੇ ਦਸ ਪੈਸੇ ਵੀ ਨਹੀਂ ਸੀਗੇ। ਲਗਾਤਾਰ ਉਹ ਹਾਈਐਸਟ ਰਨ ਗੈਟਰ ਰਹਿੰਦਾ ਰਿਹਾ। ਦੇਖੋ ਬੜੀਆਂ ਕਿਸਮਤਾਂ ਪਲਟੀਆਂ। ਜਦੋਂ ਉਹ ਸਭ ਤੋਂ ਛੋਟਾ ਸੀਗਾ, ਮੇਰੇ ਖਿਆਲ ਅੰਡਰ ਚੌਦਾਂ ਜਦੋਂ ਖੇਡ ਰਿਹਾ ਸੀ, ਤਾਂ ਸਚਿਨ ਤੇਂਦੁਲਕਰ ਦਾ ਰਿਕਾਰਡ ਉਹ ਮੁੰਡਾ ਤੋੜਦਾ ਹੈ, ਚਾਰ ਸੌ ਅਠਾਹਠ ਰਨ ਉਹ ਕਰਦਾ।
ਚਾਰ ਸੌ ਅਠਾਹਠ ਰਨ ਸ਼ਾਇਦ। ਜੀ
ਉਸ ਤੋਂ ਬਾਅਦ ਲਗਾਤਾਰ ਉਹ ਮੁੰਡਾ ਅੰਡਰ ਸੋਲਾਂ ਰਨ ਕਰਦਾ, ਉੱਨੀ ਚੋਂ ਰਨ ਕਰਦਾ। ਰਣਜੀ ਚ ਆ ਕੇ ਇੱਕ ਸਮਾਂ ਇਹੋ ਜਿਹਾ ਆਉਂਦਾ ਕਿ ਫਿਰ ਉਹ ਬੰਬੇ ਤੋਂ ਯੂਪੀ ਆ ਜਾਂਦਾ, ਰਨ ਨਹੀਂ ਹੁੰਦੇ, ਤਿੰਨ ਸਾਲ ਉਹਦੀ ਲਾਈਫ ਦੇ ਰਨ ਨਹੀਂ ਕਰ ਸਕਦਾ। ਸਾਰੇ ਕਹਿੰਦੇ ਕਿ ਕਰੀਅਰ ਖਤਮ ਹੋ ਗਿਆ, ਐਡਾ ਟੈਲੈਂਟ ਦਾ ਭਰਿਆ ਹੋਇਆ ਮੁੰਡਾ, ਸਭ ਕੁਝ ਖਤਮ ਹੈ। ਵਾਪਸ ਬੰਬੇ ਆਂਦਾ, ਆ ਕੇ ਤਿੰਨ ਸੌ ਕਰਦਾ, ਆ ਕੇ ਉਹ ਦੋ ਸੌ ਕਰਦਾ, ਆ ਕੇ ਸੌ ਕਰਦਾ ਔਰ ਰਨਾਂ ਦੀ ਮਸ਼ੀਨ ਕਹਿਣ ਲੱਗ ਗਏ ਲੋਕ। ਕਦੇ ਉਹਨੂੰ ਫਿਟਨੈਸ ਦੇ ਨਾਂ ਤੇ ਡ੍ਰੌਪ ਕੀਤਾ ਜਾਂਦਾ, ਕਦੇ ਲੌਬਿੰਗ ਜਿਹੜੀ ਹੈ ਉਹ ਮੁੰਡੇ ਨੂੰ ਆਉਣ ਨਹੀਂ ਦਿੰਦੀ। ਇੱਥੋਂ ਤੱਕ ਕਿਹਾ ਗਿਆ ਕਿ ਉਸ ਨੌਜਵਾਨ ਦੇ ਪਿੱਛੇ ਇੱਕ ਏਜੰਡਾ ਹੈ ਕਿ ਉਹਨੂੰ ਟੀਮ ਦੇ ਵਿੱਚ ਨਹੀਂ ਲਿਆ ਜਾ ਰਿਹਾ।
ਹਾਂ, ਕਿਉਂਕਿ ਪਿੱਛੇ ਖਾਨ ਲੱਗਦਾ ਤਾਂ ਬੜੇ।
ਹਟਿਆ ਨਹੀਂ ਜਗਪ੍ਰੀਤ, ਹਟਿਆ ਨਹੀਂ, ਰਨ ਹੀ ਰਨ ਕੀਤੇ, ਰਨ ਹੀ ਰਨ ਕੀਤੇ ਤੇ ਅਖੀਰ ਉਸ ਦਿਨ ਜਦੋਂ ਉਹਨੂੰ ਅਨਿਲ ਕੁੰਬਲੇ ਸਾਹਿਬ ਟੈਸਟ ਕੈਪ ਦਿੰਦੇ ਆ ਨਾ, ਕੱਲਾ ਉਹ, ਉਹਦੇ ਮਾਪਿਓ ਜਜ਼ਬਾਤੀ ਨਹੀਂ ਹੋਏ, ਕ੍ਰਿਕਟ ਨੂੰ ਪਿਆਰ ਕਰਨ ਵਾਲਾ ਬੰਦਾ ਤੇ ਪਲੱਸ ਮਿਹਨਤ ਨੂੰ।
ਜਿਸ ਤਰੀਕੇ ਨਾਲ ਉਹ ਆਪਦੇ
ਤੁਸੀਂ ਸਪੋਰਟਸ ਦੇ ਵਿੱਚ ਤੁਹਾਨੂੰ ਸਪੋਰਟਸ ਜੀਵਨ ਜੀਣਾ ਸਿਖਾਉਂਦੀ ਹੈ ਨਾ। ਹਾਰ ਹਾਰ ਹਾਰ, ਫਿਰ ਵੀ ਨਹੀਂ ਹਾਰਿਆ ਯਾਰ ਉਹ, ਔਰ ਅਖੀਰ ਟੈਸਟ ਕੈਪ ਹਾਸਲ। ਰਨ ਆਊਟ ਹੋ ਗਿਆ ਪਹਿਲੇ ਇਨਿੰਗ 'ਚ, ਦੂਜੀ 'ਚ ਨਾਟ ਆਊਟ ਰਿਹਾ ਅਠਾਸੀ। ਕਮਾਲ, ਬਾ ਕਮਾਲ ਯਾਰ। ਜ਼ਿੰਦਗੀ 'ਚ ਸਿੱਖਣਾ ਤਾਂ ਸਰਫਰਾਜ਼ ਖਾਨ ਤੋਂ ਸਿੱਖੋ। ਗਰੀਬੀ ਗੁਰਬਤ ਕੱਟੀ ਉਹਦੇ ਪਿਓ ਨੇ, ਮਾੜਾ ਸਮਾਂ ਦੇਖਿਆ, ਪਰ ਫਿਰ ਵੀ ਮੋਸ਼ੀਨ ਖਾਨ ਉਹਦਾ ਭਰਾ ਅੰਡਰ ਉੱਨੀ ਚ ਰਨ ਕੀਤੇ, ਇੰਡੀਆ ਭਾਵੇਂ ਫਾਈਨਲ ਹਾਰਿਆ, ਦੋਵੇਂ ਭਰਾ ਰਨ ਮਸ਼ੀਨ ਨੇ। ਔਰ ਉਹਦੇ ਪਿਓ ਨੇ ਕਿਹਾ ਕਿ ਮੈਂ ਕਈ ਵਾਰੀ ਇਹ ਸੋਚਦਾ ਸੀਗਾ ਕਿ ਆ ਕਿ ਕਿ ਸ਼ਾਇਦ ਮੇਰੇ ਪੁੱਤਰ ਵਾਸਤੇ ਉਹ ਦਿਨ ਨਹੀਂ ਬਣਿਆ, ਪਰ ਕਹਿੰਦਾ ਅੱਜ ਮੈਨੂੰ ਇਹ ਲੱਗਦਾ ਕਿ ਰਾਤ ਗੁਜ਼ਰਨ ਤਾਂ ਦਿਓ, ਹਰ ਰਾਤ ਤੋਂ ਬਾਅਦ ਸੂਰਜ ਚੜ੍ਹਨਾ ਹੀ ਚੜ੍ਹਨਾ ਹੈ। ਪੰਜਾਬੀਓ, ਮੇਰੇ ਭਰਾਵੋ, ਕਿਸਾਨ ਵੀਰੋ ਔਰ ਕਿਸਾਨਾਂ ਦੇ ਧੀਆਂ ਪੁੱਤੋ, ਹੌਸਲਾ ਨਹੀਂ ਹਾਰਨਾ, ਹਿੰਮਤ ਨਹੀਂ ਹਾਰਨੀ, ਲੜੋ, ਲੜਦੇ ਰਹੋ। ਇਹ ਨਾ ਸੋਚੋ ਕਿ ਰੱਬ ਮੇਰੇ ਨਾਲ ਮਾੜੀ ਕਰ ਗਿਆ, ਇਹ ਨਾ ਸੋਚੋ ਕਿ ਕਿਸੇ ਹੋਰ ਨੇ ਮੇਰੀ ਥਾਂ ਲੈ ਲਈ, ਇਹ ਨਾ ਸੋਚੋ ਕਿ ਮੈਂ ਕੁਇਟ ਕਰਦਾ। ਜਿਹੜੇ ਲੜਦੇ ਰਹਿੰਦੇ ਆ, ਜਿਹੜੇ ਲੱਗੇ ਰਹਿੰਦੇ ਆ, ਮੰਜ਼ਿਲਾਂ ਤੇ ਮੁਕਾਮ ਉਹਨਾਂ ਨੂੰ ਹੀ ਹਾਸਲ ਹੁੰਦੇ ਆ। ਅੱਧ ਵਿਚਾਲਿਓਂ ਡਰ ਕੇ, ਲੜ ਕੇ, ਕਿਸੇ ਦੀ ਈਰਖਾ ਦੇ ਵਜੋਂ ਜਾਂ ਇਹ ਸੋਚ ਕੇ ਕਿ ਮੇਰਾ ਕੁਛ ਨਹੀਂ ਬਣਨਾ, ਜਿਹੜੇ ਮੰਜ਼ਿਲਾਂ ਦੇ ਰਾਹ ਛੱਡ ਜਾਂਦੇ ਆ ਉਹ ਪੁੱਠੇ ਮੁੜ ਜਾਂਦੇ ਆ, ਮੰਜ਼ਿਲਾਂ ਤੱਕ ਪਹੁੰਚ ਨਹੀਂ ਸਕਦੇ। ਲੱਗੇ ਰਹੋ ਜਗਪ੍ਰੀਤ।
ਸਰਫਰਾਜ਼ ਖਾਨ ਹੀ ਵੀ ਇੱਕ ਯਸ਼ਸਵੀ ਜੈਸਵਾਲ ਵੀ, ਜੇ ਆਪਾਂ ਗੱਲ ਕੀਤੀ ਜਾਵੇ, ਪਹਿਲਾਂ ਦੋ ਸੌ, ਹੁਣ ਫਿਰ ਦੋ ਸੌ। ਕੀ ਮੈਂ ਮਤਲਬ ਇੱਕ ਬਦਲਦੇ ਇੰਡੀਆ ਦਾ ਸਾਰਿਆਂ ਨਾਲੋਂ ਵੱਡਾ ਐਗਜ਼ਾਮਪਲ ਮੈਨੂੰ ਉਸ ਮੁੰਡੇ 'ਚ ਲੱਗਦਾ ਹੈ। ਕਿਉਂ? ਕਿਉਂਕਿ ਉਹ ਮੁੰਡਾ ਕਿਸੇ ਟਾਈਮ ਤੇ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚ ਵੇਚ ਕੇ ਅੱਜ ਉਹ ਇੰਡੀਆ, ਜਦੋਂ ਟੈਸਟ 'ਚ ਤੁਸੀਂ ਦੋ ਸੌ ਰਨ ਬਣਾਉਂਦੇ ਹੋ, ਨਾਲੇ ਤੁਸੀਂ ਕਿਸ ਬੋਲਰਾਂ ਨੂੰ ਐ ਕੁੱਟ ਰਹੇ ਹੋ, ਐਂਡਰਸਨ ਵਰਗੇ ਬੋਲਰ ਨੂੰ ਮੈਂ ਤਾਂ ਲਾਈਵ ਦੇਖ ਰਿਹਾ ਸੀ, ਤਿੰਨ ਤਿੰਨ ਛੱਕੇ ਓਵਰ ਦੀ ਕਵਰ ਵੱਜ ਰਿਹਾ, ਇੱਕ ਫਾਈਨ ਲੈਗ ਦੇ ਉੱਤੇ ਵੱਜ ਰਿਹਾ, ਇੱਕ ਸਿੱਧਾ ਵੱਜ ਰਿਹਾ।
ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਸੀ।
Hat-trick of sixes in test cricket, ਯਾਰ ਕੋਈ ਮਜ਼ਾਕ ਨਹੀਂ ਹੈ।
ਜਗਪ੍ਰੀਤ, ਇਹ ਕੱਲੀ ਨਵੇਂ ਭਾਰਤ ਦੀ ਤਸਵੀਰ ਨਹੀਂ ਹੈ, ਇਹ ਤਸਵੀਰ ਇਹ ਹੈ ਉਹਨਾਂ ਵਾਸਤੇ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਜਿਹੜੇ ਸੋਚਦੇ ਹੈ ਕਿ ਸਾਡੇ ਗੁਰਬਤ ਹੈ, ਸਾਡੇ ਗਰੀਬੀ ਹੈ, ਸਾਡੇ ਕੋਲ ਆਹ ਨਹੀਂ, ਸਾਡੇ ਕੋਲ ਉਹ ਨਹੀਂ, ਸਾਨੂੰ ਚਾਂਸਸ ਨਹੀਂ ਮਿਲੇ। ਐਕਸਕਿਊਜ਼ਸ ਬੰਦੇ ਪੈਦਾ ਨਹੀਂ ਕਰਦੀ।
ਨਹੀਂ ਕਰ
ਯਸ਼ਸਵੀ ਜੈਸਵਾਲ ਵਰਗਾ ਪਲੇਅਰ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਸੀਗਾ, ਉਦੋਂ ਬਾਅਦ ਪ੍ਰੈਕਟਿਸ ਤੇ ਜਾਂਦਾ ਸੀ, ਬੂਟ ਨਹੀਂ ਸੀਗੇ ਉਹਦੇ ਕੋਲੇ ਆਪਦੇ ਲੈਣ ਨੂੰ,
ਰਾਤੀ ਸੌਂਦਾ ਕਿੱਥੇ ਸੀ?
ਪਲੇਟਫਾਰਮ ਤੇ ਸੌਂਦਾ ਰਿਹਾ ਉਹ ਮੁੰਡਾ। ਉਹ ਬ੍ਰਿਜ ਜਿਹੜਾ ਉਹ ਜਿਹੜਾ ਹਾਈ ਫਲਾਈਓਵਰ ਹੁੰਦਾ ਉਹਦੇ ਥੱਲੇ ਵੀ ਸੌਂਦਾ ਰਿਹਾ ਉਹ ਮੁੰਡਾ। ਤੇ ਅੱਜ ਜੀਵਨ ਦੇ ਵਿੱਚ ਉਹਨੇ ਅਚੀਵ ਕਰਨ ਦਾ, ਔਰ ਉਮਰ ਕੀ ਹੈ, ਵੀਹ ਇੱਕੀ ਸਾਲ ਦਾ ਹੈ ਜੇ, ਅੰਡਰ ਉੱਨੀ ਪਿਛਲੇ ਸਾਲ
ਕਹਿੰਦਾ ਉਹਨੇ ਉਹਨਾਂ ਇੰਟਰਵਿਊ ਆਇਆ ਸੀ, ਕਹਿੰਦਾ ਲੋਕ ਮੈਨੂੰ ਟੀਚਰਾਂ ਕਰਦੇ, ਜਿਹੜੇ ਮੇਰੇ ਨਾਲ ਖੇਡਦੇ ਸੀ ਉਹੀ ਸ਼ਾਮੀ ਆ ਕੇ ਕਹਿੰਦੇ ਹੁੰਦੇ ਸੀ ਵੀ ਲਾ ਓਏ ਪਲੇਟ ਲਾ ਗੋਲ ਗੱਪੇ ਦੀ, ਚੱਲ।
ਗੋਲ ਗੱਪੇ ਖਵਾ ਦੇ। ਤਾਂ ਇਸ ਕਰਕੇ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਲੜੋ ਯਾਰ, ਲੜਦੇ ਰਹੋ, ਅੰਤ ਤੱਕ ਲੜਦੇ ਰਹੋ, ਛੱਡੋ ਨਾ। ਤੁਹਾਨੂੰ ਲੱਗਦਾ ਵੀ ਬਸ ਹੁਣ ਬਹੁਤ ਹੋ ਗਿਆ, ਕੁਝ ਬਣਦਾ ਨਹੀਂ, ਤੇ ਆਪਦਾ ਟੀਚਾ ਬਦਲ ਲੈਂਦੇ ਹੋ, ਨਾ, ਲੱਗੇ ਰਹੋ, ਲੜਨਾ ਹੀ ਜੀਵਨ ਹੈ। ਔਰ ਰੀਸਟਾਰਟ, ਜਿਵੇਂ ਉਸ ਫਿਲਮ ਦੇ ਵਿੱਚ ਕਹਿੰਦੇ ਆ, ਫੇਲ ਹੋਏ ਹੋ, ਡਿੱਗੇ ਹੋ, ਉੱਠੋ ਫਿਰ ਚੱਲੋ, ਫਿਰ ਉੱਠੋ ਫਿਰ ਚੱਲੋ।
ਰੀਸਟਾਰਟ।
ਉਹ ਇੱਕ ਨਾ ਇੱਕ ਦਿਨ ਤਾਂ ਫਿਰ ਉਸ ਮੁਕਾਮ ਤੇ ਤੁਸੀਂ ਪਹੁੰਚ ਹੀ ਜਾਂਦੇ।